ਫਤਿਹ, ਅੱਜ ਬੜਾ ਬੀਬਾ ਪੁੱਤ ਬਣਿਆ ਹੈਂ, ਸਵੇਰੇ ਸਵੇਰੇ ਬੁੱਕ ਫੜ ਲਈ ਅੱਜ। ਸੋਹਣਾ ਪੁੱਤ ਏਦਾਂ ਲੱਗਦਾ ਨਾ ਪੜ੍ਹਿਆ ਕਰ, ਵਿਹਲਾ ਨਾ ਬਿਹਾ ਕਰ।
ਮੰਮੀ, ਮੈਂ ਤੇ ਆਖਿਆ ਤੁਸੀਂ ਤਿਆਰ ਹੋਏ ਹੋਣੇ, ਤੁਸੀਂ ਤੇ ਏਦਾਂ ਹੀ ਬੈਠੇ ਹੋ।
ਕਿੱਥੇ ਜਾਣ ਨੂੰ?
ਸੰਗਰਾਂਦੇ ਨਹੀਂ ਜਾਣਾ? ਗੁਰਦੁਆਰੇ ਨਹੀਂ ਜਾਣਾ? ਸੰਗਰਾਂਦ ਅੱਜ।
ਜਦੋਂ ਮੈਨੂੰ ਘਰ ਹੀ ਨਹੀਂ ਸੁੱਖ ਤੇ ਮੈਂ ਗੁਰਦੁਆਰੇ ਜਾ ਕੇ ਕੀ ਕਰਾਂ?
ਲੈ ਦੱਸ, ਹੁਣ ਘਰ ਦੇ ਸੁੱਖ ਤੁਸੀਂ ਵਿੱਚ ਲੈ ਕੇ ਬਹਿ ਰਹਿਣਾ ਵਾ। ਗੁਰਦੁਆਰੇ ਜਾਓ ਕਿ ਘਰ ਦੇ ਸੁੱਖ ਨੂੰ ਕੀ ਹੋਇਆ ਵਾ?
ਮੈਂ ਕਿਹਾ ਸ਼ਾਮਾਂ ਨੂੰ ਜਾਊਂਗੀ।
ਸਿਆਣੇ ਆਂਦੇ ਹੁੰਦੇ ਆ, ਨੂੰਹਾਂ, ਪੁੱਤ, ਪੋਤੇ, ਪੋਤੀਆਂ ਤੇ ਗਾੜੀ ਸੁੱਖ ਹੀ ਸੁੱਖ ਹੁੰਦਾ ਵਾ। ਤੇ
ਸੁੱਖ ਸੁੱਖ ਹੁੰਦਾ ਵਾ ਘਰ, ਪਤਾ ਕਾਹਦੀ ਗੱਲ ਹੈ? ਘਰ ਸਾਰੇ ਐ ਜੀ ਹੱਸਦੇ ਖੁੱਸਦੇ ਸਭ ਦਿਖਣ ਤੇ ਕਿਸੇ ਦਾ ਮੂੰਹ ਕਿਸੇ ਬੰਨੇ ਨੂੰ, ਕਿਸੇ ਦਾ ਕਿਸੇ ਬੰਨੇ ਨੂੰ, ਤੇ ਉਹ ਕਾਹਦਾ ਸੁੱਖ ਵਾ?
ਕੋਈ ਨਹੀਂ ਮੰਮੀ, ਮੂੰਹ ਕਿਸੇ ਬੰਨੇ ਨੂੰ ਹੈਗਾ। ਤੁਸੀਂ ਗੁਰਦੁਆਰੇ ਲਈ ਤਿਆਰ ਹੁੰਦੇ ਤੇ ਚੱਲ ਕੋਈ ਆਪਾਂ ਵੀ ਨਾਲ ਚੱਲ ਜਾਂਦੇ।
ਤੇ ਇੰਨੀ ਗੱਲ ਤੁਸੀਂ ਵੀ ਕਹਿ ਸਕਦੀਆਂ ਸੀ ਨਾ, ਜਾਣਾ ਵਾ ਤੇ ਮੰਮੀ ਤਿਆਰ ਹੋ ਜਾ, ਅਸੀਂ ਵੀ ਤਿਆਰ ਹੋ ਜਾਂਦੇ ਆ।
ਤੇ ਮੰਮੀ, ਆਖਣ ਤੇ ਤੁਹਾਨੂੰ ਆਈ ਆ ਵੀ ਜਦ ਤੁਸੀਂ ਕੱਪੜੇ ਪਾਏ, ਤੁਸੀਂ ਸਿਆਣੇ ਜੇ ਘਰ 'ਚ, ਤੁਸੀਂ ਤੁਰਨਾ ਸੀ ਕਿ ਆਪਾਂ ਤੁਰਨਾ ਸੀ ਪਹਿਲਾਂ?
ਮੈਂ ਨਹੀਂ ਹੁਣ ਜਾਣਾ, ਸਵੇਰੇ ਸ਼ਾਮਾਂ ਨੂੰ ਜਾਊਂਗੀ ਮੈਂ।
ਆਹੋ, ਸ਼ਾਮਾਂ ਨੂੰ ਜਾਇਓ ਤੁਸੀਂ, ਜਦੋਂ ਕੋਈ ਨਾ ਹੋਊ ਉਦੋਂ ਤੁਸੀਂ ਜਾਇਓ।
ਕੋਈ ਕਿਉਂ ਨਾ ਹੋਵੇ, ਗੁਰੂ ਘਰ 24 ਘੰਟੇ ਖੁੱਲਾ ਹੁੰਦਾ ਵਾ, ਜਦੋਂ ਮਰਜ਼ੀ ਚੱਲ ਜਾਓ।
ਕਿਹੜੇ ਗੁਰਦੁਆਰੇ ਜਾਣਾ?
ਗੁਰਦੁਆਰਾ ਸਾਹਿਬ ਆਂਦੀ ਜਾਣਾ ਸੀ ਤੇ ਮੰਮੀ ਤਿਆਰ ਹੋ ਜਾਂਦੇ ਤੇ ਚੱਲ ਜਾਂਦੇ। ਮੈਂ ਕਿਹਾ ਘਰ ਸਾਰੇ ਜੀ ਐ ਚਾਅ ਨਾਲ ਬੈਠੇ ਹੋਣ, ਸੁੱਖ ਸਾਂਦ ਹੋਵੇ ਤੇ ਚੱਲ ਜੇ ਬੰਦਾ। ਜਦੋਂ ਕਿਸੇ ਦਾ ਮੂੰਹ ਕਿਸੇ ਬੰਨੇ ਨੂੰ, ਕਿਸੇ ਦਾ ਕਿਸੇ ਬੰਨੇ ਨੂੰ, ਤੇ ਕੀ ਕਰਨਾ ਫਿਰ?
ਆਹੋ, ਸੁੱਖ ਨੂੰ ਮੈਂ ਨਹੀਂ ਪਤਾ ਨਹੀਂ ਕੀ ਹੋਇਆ ਵਾ।
ਘਰ ਨਵੀਂ ਗੱਲ ਕੋਈ ਨਾ ਕੋਈ ਨਵੀਂ ਕਰ ਜਾਂਦੀ। ਦੱਸ ਸੁੱਖ ਨੂੰ ਕੀ ਹੋਇਆ? ਮੈਨੂੰ ਪਤਾ ਨਾ ਕੀ ਹੋਇਆ ਕੀ ਨਹੀਂ ਹੋਇਆ ਸਾਬੀ।
ਮੰਮੀ, ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ ਸਾਬੀ, ਉਹ ਇੰਨਾ ਸਮਝਦੀਆਂ ਨਹੀਂ ਵੀ ਸਾਡੀ ਸੱਸ ਵੀ ਹੈਗੀ ਆ।
ਕਿਉਂ, ਸਮਝਦੀਆਂ ਕਿਉਂ ਨਹੀਂ? ਹੈਂ?
ਉੱਤਰ ਜੋ ਪੁੱਤ, ਜਾਓ ਖੇਡੋ ਮੇਰਾ ਪੁੱਤ। ਆ ਲੈ ਜਾਓ ਆਪਣੀ ਬੁੱਕਸ ਵੀ।
ਮੰਮੀ, ਇਹਨਾਂ ਨੂੰ ਬਿਠਾ ਕੇ ਦੋਵਾਂ ਨੂੰ ਸਮਝਾਓ।
ਮੈਂ ਸਮਝਾਵਾਂ? ਤੁਸੀਂ ਨਹੀਂ ਸਮਝਾ ਸਕਦੇ ਆਪਣੀਆਂ ਜਨਾਨੀਆਂ ਨੂੰ?
ਮੈਂ ਤੇ ਫਿਰ ਚੰਗੀ ਤਰ੍ਹਾਂ ਹੀ ਸਮਝਾਊਂ, ਵੀਰ ਦਾ ਪਤਾ ਨਹੀਂ ਆ।
ਉਹ ਕਿੱਥੇ ਚੱਲੀ ਆ? ਉਹ ਪੇਕਿਆਂ ਨੂੰ ਚੱਲੀ ਆ ਆਪਣਿਆਂ ਨੂੰ।
ਹੈਂ?
ਸੁੱਖ ਤਿਆਰ ਹੋਣ ਡਈ ਆ।
ਉਹ ਨਹੀਂ, ਓਦਾਂ ਹੋਣ ਡਈ ਹੋਣੀ ਆ।
ਨਹੀਂ, ਓਦਾਂ ਨਹੀਂ ਹੋਣ ਡਈ। ਚਾਹੇ ਤੇ ਉਹਦੇ ਪਿੰਡੋਂ ਕੋਈ ਲੈਣ ਆਉਣ ਡਿਆ ਹੋਣਾ ਉਹਨੂੰ।
ਮੈਨੂੰ ਤੇ ਉਹਨੇ ਦੱਸਿਆ ਨਹੀਂ ਆ।
ਹੈ ਹੋ ਤੇ ਗੱਲ ਵਾ, ਦੱਸਣਾ ਪੁੱਛਣਾ ਕਿਸੇ ਨੂੰ ਨਹੀਂ ਆ, ਜਿੱਥੇ ਮਰਜ਼ੀ ਲੀੜੇ ਪਾਉਣੇ ਤੇ ਤੁਰ ਪੈਣਾ ਵਾ।
ਕਮ ਸੇ ਕਮ ਬੰਦੇ ਨੂੰ ਇੰਨੀ ਤਾਂ ਅਕਲ ਚਾਹੀਦੀ, ਗੱਲ ਤੇ ਕਰਨੀ ਚਾਹੀਦੀ ਨਾ।
ਗੱਲ
ਤੁਹਾਨੂੰ ਵੀ ਨਹੀਂ ਦੱਸਿਆ?
ਫੇਰ ਇੱਕੋ ਗੱਲ ਕਰੀ ਜਾਣਾ, ਤੈਨੂੰ ਮੈਨੂੰ ਦੱਸਦੇ ਤੇ ਫਿਰ ਮੈਂ ਇੰਨੀ ਗੱਲ ਤੈਨੂੰ ਕਿਉਂ ਕਹਿੰਦੀ ਵੀ ਪੁੱਛਿਆ ਤੈਨੂੰ ਕਿ ਨਹੀਂ ਪੁੱਛਿਆ?
ਮੈਂ ਪੁੱਛਦਾ ਇਹਨੂੰ ਜਾ ਕੇ ਭਲਾ।
ਆ ਬਣੂ ਗੱਲ ਹੁਣ। ਸਾਬੀ ਪੁੱਛੂਗਾ ਤੇ ਫੇਰ ਪਤਾ ਲੱਗੂ ਇਹਨਾਂ ਨੂੰ। ਓਦਾਂ ਤੇ ਸਮਝਦੀਆਂ ਨਹੀਂ ਵੀ ਘਰ 'ਚ ਕੋਈ ਚੀਜ਼, ਕੋਈ ਘਰ ਰਹਿੰਦਾ ਵਾ, ਇੰਨਾ ਤੇ ਪਤਾ ਹੀ ਨਹੀਂ ਇਹਨਾਂ ਨੂੰ।
ਨਹੀਂ, ਗੱਲ ਕੀ ਆ? ਮੰਮੀ ਕਹਿੰਦੀ ਤਿਆਰ ਹੋ ਗਈ, ਤੂੰ ਕਿਸ ਪਾਸੇ ਚੱਲੀ ਆ?
ਕਿਹੜੇ ਪਾਸੇ ਚੱਲੀ ਆ ਮੈਂ?
ਤਿਆਰ ਕਿੱਧਰ ਹੋਈ ਨੂੰ?
ਅੱਗੇ ਵੀ ਆਹ ਸੂਟ ਪਾਉਣੀ ਆ, ਅੱਜ ਫੇਰ ਪਾ ਲਿਆ, ਕੀ ਹੋਇਆ ਵਾ?
ਨਹੀਂ, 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 ਤੂੰ ਚੱਲੀ ਆ ਕਿਸੇ ਪਾਸੇ।
ਤੇ ਸੰਗਰਾਂਦ ਹੀ ਅੱਜ, ਮੈਂ ਕਿਹਾ ਸ਼ਾਇਦ ਉਹਨਾਂ ਨੇ ਗੁਰਦੁਆਰੇ ਜਾਣਾ, ਮੈਨੂੰ ਵੀ ਨਾਲ ਲੈ ਜਾਣਗੇ, ਮੈਂ ਵੀ ਚੱਲ ਜੂੰਗੀ।
ਮੰਮੀ ਤੇ ਹੋਰ ਹੀ ਕੁਝ ਦੱਸਣ ਡਈ, ਤੂੰ ਪੇਕਿਆਂ ਨੂੰ ਤਿਆਰ ਹੋਈ ਇਹ।
ਪੇਕਿਆਂ ਨੂੰ ਮੈਂ ਕਿਹਦੇ ਨਾਲ ਜਾਣਾ ਵਾ? ਤੁਸੀਂ ਜਾਓਗੇ ਤੇ ਮੈਂ ਜਾਊਂਗੀ ਨਾਲ। ਤੁਹਾਨੂੰ ਕੀ ਹੋਇਆ, ਅੱਖਾਂ ਕਾਹਤੋਂ ਕੱਢੀ ਜਾਂਦੇ ਜੇ? ਅੱਜ ਵਰੇ ਵਰੇ ਦਾ ਦਿਨ, ਕਮ ਸੇ ਕਮ ਅੱਜ ਹੀ ਰਹਿਣ ਦੋ।
ਤੇ ਮੰਮੀ ਨੂੰ ਤੇ ਦੱਸ ਸਕਦੀ ਸੀ ਨਾ ਵੀ ਮੈਂ ਗੁਰਦੁਆਰੇ ਜਾਣਾ ਵਾ।
ਮੰਮੀ ਨੇ ਮੈਨੂੰ ਪੁੱਛਿਆ ਕਿਹੜੇ ਵੇਲੇ ਆ?
ਤੂੰ ਦੱਸਿਆ ਵਾ?
ਤੇ ਮੈਂ ਕਿਹੜਾ ਚੱਲ ਗਈ, ਮੰਮੀ ਦੇ ਨਾਲ ਹੀ ਜਾਣਾ ਸੀ ਜੇ ਮੰਮੀ ਜਾਂਦੀ ਤੇ।
ਤੈਨੂੰ ਦੱਸਣਾ ਚਾਹੀਦਾ ਵੀ ਮੰਮੀ ਮੈਂ ਚੱਲੀ ਆ।
ਉਹ ਮੈਂ ਕਿਤੇ ਨਹੀਂ ਚੱਲੀ, ਮੰਮੀ ਜਾਂਦੀ ਤੇ ਮੈਂ ਨਾਲ ਜਾਣਾ ਸੀ।
ਤੂੰ ਜ਼ਿਆਦਾ ਹੀ ਭੂਏ ਚੜ੍ਹਨ ਡਈ ਆ ਤੂੰ।
ਸਾਬੀ, ਤੁਹਾਡਾ ਤਾਂ ਮੈਨੂੰ ਸੱਚੀ ਕੁਝ ਨਹੀਂ ਪਤਾ ਲੱਗਦਾ, ਤੁਸੀਂ ਕਿਹੜੇ ਵੇਲੇ ਹੱਸਣ ਡੇ, ਕਿਹੜੇ ਵੇਲੇ ਰੋਣ ਡੇ ਤੇ ਕਿਹੜੇ ਵੇਲੇ ਗੁੱਸੇ 'ਚ ਜੇ। ਤੁਹਾਡੀ ਨੀ ਮੈਨੂੰ ਅੱਜ ਤੱਕ ਸਮਝ ਆਈ ਤੇ ਨਾ ਹੀ ਆਉਣੀ ਆ। ਹੱਦ ਹੀ ਆ ਤੁਹਾਡੇ ਵਾਲੀ ਵੀ।
ਤੂੰ ਕੁਝ ਜ਼ਿਆਦਾ ਬੋਲਣ ਡਈ ਆ, ਜ਼ਬਾਨ ਆਪਣੀ ਨੂੰ ਕੰਟਰੋਲ ਕਰ ਲੈ।
ਕੀ ਆ, ਹੁਣ ਮੈਂ ਗੂੰਗੀ ਹੋ ਜਾਂ, ਕੁਝ ਬੋਲਾਂ ਵੀ ਨਾ? ਜੇ ਮੈਂ ਕੁਝ ਬੋਲਦੀ ਆ ਤੇ ਤਾਂ ਮੇਰੇ ਤੇ ਇਲਜ਼ਾਮ ਲੱਗ ਜਾਂਦੇ ਵੀ ਮੈਂ ਗਲਤ ਆ।
ਜਿਹੜਾ ਮੇਰੇ ਨਾਲ ਤੂੰ ਜ਼ਬਾਨ ਲੜਾਉਣ ਡਈ, ਮੰਮੀ ਨੂੰ ਨਹੀਂ ਦੱਸ ਸਕਦੀ ਵੀ ਮੈਂ ਚੱਲੀ ਗੁਰਦੁਆਰੇ?
ਹਾਏ, ਜੇ ਤੇ ਮੈਂ ਕਹਿ ਤਾ।
ਹਾਏ ਕੀ? ਹਾਏ ਕੀ? ਕੀ ਹਾਏ?
ਜੇ ਤੁਹਾਨੂੰ ਸਮਝ ਕਿਉਂ ਨੀ ਲੱਗਦੀ, ਮੈਂ ਕਿਤੇ ਵੀ ਨਹੀਂ ਚੱਲੀ, ਕਿੱਥੇ ਤੁਸੀਂ ਮੈਨੂੰ ਭੇਜਣਾ ਵਾ?
ਗਈ ਵੀ ਨਾ ਕਿਤੇ ਤੇ ਲੱਤਾਂ ਤੋੜ ਦੂੰਗਾ ਤੇਰੀਆਂ।
ਕਿੱਥੇ ਜਾਣਾ ਮੈਂ? ਮੈਨੂੰ ਕਿਤੇ ਜੇ ਕੋਈ ਜਾਣ ਦਵੇ ਤੇ ਮੈਂ ਜਾਊਂਗੀ। ਜਾਣਾ ਮੈਂ ਕਿਤੇ? ਬੰਦਾ ਕਾਹਦਾ ਬੇਜੀ ਆ, ਪੱਲੇ ਪੈ ਗਿਆ ਮੇਰੇ ਤੇ। ਪਤਾ ਨਹੀਂ ਇਹਨੂੰ ਕਾਹਦੇ ਦੌਰੇ ਪੈਂਦੇ ਰਹਿੰਦੇ, ਮਾਂ ਪਤਾ ਨਹੀਂ ਕੀ ਕੰਨ ਇਹਦੇ ਭਰ ਦਿੰਦੀ ਆ। ਹੁਣ ਜੇ ਮੈਂ ਜਾ ਕੇ ਪੁੱਛਾਂ ਨਾ ਤੇ ਫੇਰ ਲੜਾਈ ਹੋਣੀ ਆ। ਪੁੱਛਦੀ ਆ ਅੱਜ, ਕਿੰਨਾ ਕੁ ਚਿਰ ਮੈਂ ਚੁੱਪ ਰਹੂੰਗੀ, ਪੁੱਛਦੀ ਆ ਨਾ ਭਲਾ ਇਹਨੂੰ ਮੰਮੀ ਨੂੰ। ਮੰਮੀ, ਹੁਣ ਕੀ ਗੱਲ ਹੋਈ ਜੇ?
ਕੋਈ ਵੀ ਨਹੀਂ, ਗੱਲ ਕਿਹੜੀ ਹੋਣੀ?
ਸਾਬੀ ਨੂੰ ਤੁਸੀਂ ਹੁਣ ਕੀ ਕਹਿਤਾ ਵੀ ਮੈਂ ਪੇਕਿਆਂ ਨੂੰ ਚੱਲੀ ਆ?
ਜਾ ਵਾ, ਤੈਨੂੰ ਕੋਈ ਲੜਨ ਵਾਲਾ ਨਹੀਂ ਲੱਭਾ ਤੇ ਅੱਜ ਮੇਰੇ ਵੱਲ ਆ ਗਈ ਹਨਾ। ਅੱਗੇ ਝੂਠੇ ਇਲਜ਼ਾਮ ਮੇਰੇ ਤੇ ਲਾਈ ਜਾਨੀ ਆ।
ਅੱਗੇ ਮੰਮੀ ਮੈਂ ਤੁਹਾਡੇ ਨਾਲ ਕਿੰਨਾ ਕੁ ਲੜਦੀ ਆ ਤੇ ਕਿੰਨੇ ਕੁ ਜਾਣੇ ਮੈਂ ਲੱਭਦੀ ਆ ਲੜਨ ਵਾਸਤੇ।
ਹੋਰ ਕਹਿਣ ਦਾ ਕੀ ਮਤਲਬ ਆ ਤੇਰਾ?
ਉਹਨੂੰ ਤੁਸੀਂ ਕੀ ਪਤਾ ਕੀ ਕੰਨ ਭਰ ਕੇ ਭੇਜਤਾ, ਉਹ ਮੇਰੇ ਵੱਲ ਹੱਥ ਚੁੱਕਣ ਡਿਆ ਪਿਆ ਜਾ ਕੇ, ਤੂੰ ਪੇਕਿਆਂ ਨੂੰ ਚੱਲੀ, ਕਿਹਨੂੰ ਪੁੱਛ ਕੇ ਚੱਲੀ ਓ ਜੇ?
ਕੋਈ ਗਲਤੀ ਤੇਰੀ ਹੋਊਗੀ ਤੇ ਮੇਰੇ ਵੱਲ ਆ ਜਾਇਆ ਕਰ ਵੀ ਮੰਮੀ ਦੀ ਗਲਤੀ ਆ, ਮੰਮੀ ਨੇ ਕੰਨ ਭਰ ਕੇ ਘੱਲਤਾ ਹਨਾ।
ਆਹੋ, ਕਿਹੜੀ ਗਲਤੀ ਮੈਂ ਕਰਤੀ? ਮੈਂ ਤੇ ਆਪਣਾ ਕੰਮ ਕਰਨ ਡਈ ਮੰਮੀ। ਤੇ ਕਿਤੇ ਅੱਜ ਮੈਨੂੰ ਸੰਗਰਾਂਦ ਵਾਲੇ ਦਿਨ ਵੀ ਨਹੀਂ ਬਖਸ਼ਿਆ।
ਤੂੰ ਮੈਨੂੰ ਬਖਸ਼ਣ ਡਈ ਆ? ਤੂੰ ਇੰਨਾ ਸੋਚ, ਮੇਰੇ ਤੋਂ ਵੱਡੀ ਆ, ਮੈਂ ਬੋਲਣ ਕਿੱਦਾਂ ਡਈ ਆ?
ਮੈਂ ਬੋਲਣ ਨਹੀਂ ਡਈ ਮੰਮੀ, ਮੈਂ ਤੁਹਾਡੇ ਨਾਲ ਸਿਰਫ ਗੱਲ ਕਰਨ ਆਈ ਆ ਵੀ ਕਿਸੇ ਨੂੰ ਦੂਜੇ ਬੰਦੇ ਨੂੰ ਵੀ ਪੁੱਛ ਲਿਆ ਕਰੋ ਵੀ ਕੀ ਗੱਲ ਆ ਕੀ ਨਹੀਂ। ਬਸ ਆਪਣੇ ਜੋ ਮਨ ਚ ਆਈ ਬਣਾ ਲਈ ਗੱਲ ਤੇ ਆਪਣੇ ਪੁੱਤ ਨੂੰ ਦੱਸਤੀ।
ਮੈਂ ਨਹੀਂ ਕੁਛ ਵੀ ਦੱਸਿਆ। ਬਾਕੀ ਗੱਲ ਤੈਨੂੰ ਇਸ ਗੱਲ ਦਾ ਸਾੜਾ ਹੋਊਗਾ ਵੀ ਮੇਰਾ ਪੁੱਤ ਹੁਣ ਮੈਨੂੰ ਪੁੱਛਣ ਜੋ ਡੈ ਪਿਆ ਵਾ, ਤਦ ਕਰਕੇ ਇਸ ਗੱਲ ਦਾ ਹੀ ਸਾੜਾ ਨਾ, ਇਸ ਗੱਲੋਂ ਜਲਦੀ ਆ।
ਮੰਮੀ, ਮੈਨੂੰ ਕਾਹਦਾ ਸਾੜਾ ਹੋਣਾ? ਪੁੱਤ ਤੁਹਾਡਾ ਤੁਹਾਨੂੰ ਪੁੱਛੇ, ਮੈਂ ਦੱਸ ਮਾਂ ਤੋਂ ਪੁੱਤ ਕਾਹਨੂੰ ਦੂਰ ਕਰਨਾ ਵਾ?
ਦੂਰ ਹੀ ਕਰਨਾ, ਹੋਰ ਕੀ ਕਰਨ ਡਈ ਆ? ਇਹਦੇ ਹੋਰ ਕਹਿਣ ਦਾ ਤਰੀਕਾ ਤੇਰਾ ਕੀ ਆ?
ਉਹਨੇ ਤਾਂ ਉਹ ਬੰਦਾ ਜਿਹੜਾ ਵਾ, ਉਹ ਮਾਂ ਨੂੰ ਮਾਂ ਦੀ ਥਾਂ ਰੱਖੇ, ਜਨਾਨੀ ਨੂੰ ਜਨਾਨੀ ਦੀ ਥਾਂ ਰੱਖੇ।
ਤੇ ਤੈਨੂੰ ਰੱਖਦਾ ਨਹੀਂ ਆ, ਹੋਰ ਕਿੱਦਾਂ ਰੱਖੇ? ਤੈਨੂੰ ਹੱਥਾਂ ਤੇ ਬਿਠਾ ਲੇ?
ਆਹੋ, ਰੱਖਦਾ।
ਹੱਥਾਂ ਤੇ ਚੁੱਕੀ ਫਿਰਨ ਡਿਆ, ਹੋਰ ਤੈਨੂੰ ਕੀ ਚਾਹੀਦਾ ਵਾ?
ਪਤਾ ਮੰਮੀ, ਜਿੰਨੀ ਕੁ ਜ਼ਬਾਨ ਤੇ ਚੁੱਕੀ ਫਿਰਨ ਡਿਆ ਮੈਨੂੰ।
ਮੈਨੂੰ ਵੀ ਪਤਾ ਵਾ ਤੇਰਾ, ਪਖੰਡ ਕਰਦੀ ਫਿਰਦੀ ਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ ਤੇ ਲੜਨ ਆ ਗਈ ਮੇਰੇ ਨਾਲ।
ਮੈਂ ਮੰਮੀ ਲੜਨ ਤੇ ਆਈ ਨਹੀਂ, ਮੈਂ ਸਿਰਫ ਤੁਹਾਨੂੰ ਪੁੱਛਣ ਆਈ ਵੀ ਕੀ ਗੱਲ ਆ, ਦੱਸੋ ਮੈਨੂੰ।
ਗੱਲ ਮੈਂ ਦੱਸਤੀ, ਹੋਰ ਮੈਂ ਤੈਨੂੰ ਕੀ ਦੱਸਾਂ?
ਝੂਠ ਥੋੜਾ ਜਿਹਾ ਮੰਮੀ ਘੱਟ ਬੋਲਿਆ ਕਰੋ।
ਮੈਨੂੰ ਨੀ ਝੂਠ ਮਾਰਨ ਦੀ ਆਦਤ, ਝੂਠ ਮਾਰਨ ਦੀ ਤੈਨੂੰ ਆਦਤ ਆ। ਝੂਠ ਮਾਰਨ ਆ ਗਈ ਆ, ਹੋਰ ਕੀ ਕਰਨਾ ਈ ਫਿਰ?
ਮੈਂ ਝੂਠ ਕੀ ਬੋਲਦਾ ਮੰਮੀ? ਮੈਂ ਤਾਂ ਪੁੱਛਣ ਆਈ ਤੁਹਾਨੂੰ। ਤੁਸੀਂ ਜੋ ਦੱਸਿਆ ਤੁਸੀਂ ਸੱਚ ਦੱਸੋ, ਤੁਸੀਂ ਕਿਉਂ ਝੂਠ ਬੋਲਦੇ? ਉਹਨੇ
ਮੈਂ ਜਦੋਂ ਕੁਛ ਕਿਹਾ ਹੀ ਨਹੀਂ ਉਹਨੂੰ ਤੇ ਸੱਚ ਤੈਨੂੰ ਮੈਂ ਦੱਸਾਂਗੀ, ਜਦੋਂ ਮੈਂ ਉਹਨੂੰ ਕੁਛ ਕਹਿ ਕੇ ਨਹੀਂ ਘੱਲਿਆ।
ਉਹਨੇ ਸਿੱਧਾ ਕਿਹਾ।
ਤੇ ਕਿਹਾ ਮੈਂ ਉਹਨੂੰ ਕੁਛ?
ਵੀ ਮੰਮੀ ਨੇ ਦੱਸਿਆ ਮੈਨੂੰ, ਮੰਮੀ ਨੇ ਕਿਹਾ।
ਮੰਮੀ ਨੇ ਦੱਸਿਆ ਵਾ। ਲੜਨ ਵਾਲਾ ਨਹੀਂ ਕੋਈ ਲੱਭਾ ਤੇ ਆ ਗਈ ਮੱਥਾ ਲਾਉਣ। ਇੰਨਾ ਵੀ ਨਹੀਂ ਵੇਂਹਦੀ ਵੀ ਸੰਗਰਾਂਦ ਵਾਲਾ ਦਿਨ ਆ, ਮਾਂ ਸੱਸ ਨਾਲ ਚੱਜ ਨਾਲ ਕੂਣਾ ਕਿ ਨਹੀਂ ਕੂਣਾ। ਰੋਟੀ ਪਾਣੀ ਚਾਹ ਪਾਣੀ ਦੇ ਬਜਾਏ ਆਹ ਇਲਜ਼ਾਮ ਲਾ ਕੇ ਚਲ ਗਈ ਆ।
ਭਾਬੀ, ਆਹ ਪਹਿਲਾਂ ਸੁੱਖ ਵੀ ਏਦਾਂ ਦੀ ਸੀ, ਹੁਣ ਤੁਸੀਂ ਵੀ ਏਦਾਂ ਦੇ ਹੋ ਗਏ ਜੇ।
ਕਿਉਂ ਵੇ, ਕਿਹੜੀ ਗੱਲੋਂ?
ਨਾ ਮੰਮੀ ਨਾਲ ਕੋਈ ਤੁਹਾਡੀ ਹੈ ਨਹੀਂ ਹੁਣ ਸਾਂਝ।
ਤੇ ਕਿਉਂ ਤੂੰ ਏਦਾਂ ਮੇਰੇ ਤੇ ਹੈਵੀ ਹੋ ਗਿਆ? ਕਿਹੜੀ ਗੱਲੋਂ ਮੰਮੀ ਨੂੰ ਪੁੱਛਾਂ ਨਾ ਪੁੱਛਾਂ? ਮੇਰਾ ਮਤਲਬ ਉਹਦੇ 'ਚ ਤੇਰੇ ਭਰਾ ਦਾ ਮਤਲਬ, ਤੂੰ ਕਿਹੜੀ ਗੱਲੋਂ ਮੇਰੇ ਤੇ ਚੜ੍ਹ ਕੇ ਆਇਆ ਇੰਨਾ?
ਨਾ ਐਵੇਂ ਏਦਾਂ ਦੀਆਂ ਗੱਲਾਂ ਕਰੋ ਭਾਬੀ।
ਅੱਛਾ, ਉਧਰ ਤੇਰੀ ਚੱਲੀ ਨਹੀਂ ਹੋਣੀ, ਸੁੱਖ ਨੂੰ ਬੋਲ ਕੇ ਤੇ ਇੱਧਰ ਆ ਗਿਆ। ਮੇਰੇ ਨਾਲ ਬਹੁਤਾ ਨਾ ਬੋਲਿਆ ਕਰ, ਮੈਂ ਤੈਨੂੰ ਦੱਸਦਾਂ।
ਤੇ ਫਿਰ ਇਹ ਘਰ 'ਚ ਜੇ ਰਹਿਣਾ ਨਾ, ਤੇ ਫਿਰ ਤੁਸੀਂ ਵੀ ਮੰਮੀ ਨੂੰ ਨਾ ਬਹੁਤਾ ਬੋਲਿਆ ਕਰੋ।
ਇੱਥੇ ਹੀ ਗੁੰਮ ਹੋ ਜਾ, ਇਹ ਘਰ ਦਾ ਤੂੰ ਮਾਲਕ ਨਹੀਂ ਹੈਗਾ। ਜਿੰਨਾ ਤੂੰ ਤੇ ਓਨੇ ਅਸੀਂ ਬਰਾਬਰ ਤੇ ਆ।
ਬਰਾਬਰ ਤੇ ਤੇ ਫਿਰ ਮੰਮੀ ਜ਼ਿਆਦੀ ਆ।
ਤੇ ਮੰਮੀ ਜ਼ਿਆਦੀ ਆ ਤੇ ਮੰਮੀ ਨੇ ਲਿਆਂਦਿਆ ਹੀ ਕਿਉਂ ਸਾਨੂੰ ਵਿਆਹ ਕੇ? ਜ਼ਿਆਦੀ ਆ ਮੰਮੀ ਤੇ। ਹਟ ਜਾ ਪਰੇ, ਮੈਂ ਪਾਣੀ ਪਾ ਕੇ ਭਿਓ ਛੱਡਣਾ ਈ। ਮੇਰੇ ਨਾਲ ਬਹੁਤਾ ਬੋਲ ਨਾ, ਮੈਂ ਨਹੀਂ, ਸਿੱਧਾ ਨਿਕਲ ਜਾ।
ਹੱਦ ਹੋ ਗਈ ਆ ਤੁਹਾਡੇ ਵਾਲੀ।
ਹੈ ਕਮਾਲ ਹੋਈ ਪਈ ਆ। ਮਨੀ ਕੁਛ ਆਖੇ ਨਾ ਆਖੇ, ਇਹਦੀ ਤੇ ਕਮਾਲ ਹੋਈ ਪਈ ਆ। ਆਖਣਾ ਤੇ ਆਪਣੀ ਬੁੱਢੀ ਨੂੰ ਆ, ਮੇਰੇ ਕਿੱਦਾਂ ਦੁਆਲੇ ਹੁੰਦਾ ਆਣ ਕੇ। ਦੱਸਦੀ ਇਹਨੂੰ ਚੰਗੀ ਤਰ੍ਹਾਂ ਹੀ ਪਤਾ। ਮੈਂ ਭਲਮਾਨਸੀ ਵਰਤਦੀ ਵੀ ਚੱਲ ਅੱਛਾ ਕੋਈ ਗੱਲ ਨਹੀਂ, ਨਿੱਕੇ ਭਰਾਵਾਂ ਵਰਗਾ ਇਹ, ਗੱਲ ਹੀ ਕੋਈ ਨਹੀਂ ਆ। ਇਹ ਕਿੱਡਾ ਰੋਹ ਪਾਉਣ ਨੂੰ ਸ਼ੇਰ ਰਹਿੰਦਾ 24 ਘੰਟੇ, ਜਿੱਥੇ ਮਰਜ਼ੀ ਇਹਨੂੰ ਮਾਂ ਦਾ ਬੁੱਢਾ ਤੇ ਇਹ ਆਉਂਦਾ ਈ। ਅਸੀਂ ਤੇ ਕੀ ਗੱਲ ਮਾਂ ਨੂੰ ਪੁੱਛਦੇ ਦੱਸਦੇ ਈ। ਪਤਾ ਉਹ ਉਤਰਿਆ ਮੈਨੂੰ ਗੁੱਸਾ ਚੜ੍ਹਾ ਕੇ ਰੱਖਤਾ ਈ।
ਲੈ, ਅੱਧੇ 'ਚ ਪਾਣੀ ਸੁੱਟਿਆ ਵਾ, ਅੱਧੇ 'ਚ ਉਦਾਂ ਹੀ ਆ, ਨਾਲੀ ਸਾਰੀ ਖਿਲਾਰੀ ਆ।
ਹੋਰ ਕੋਈ ਆਉਂਦੀ ਚੜੀ ਗਈ।
ਉਹ ਅੱਧੀ ਕੀ ਕਰੀ ਜਾਂਦੀ ਆ?
ਤੁਸੀਂ ਫੜ ਲਓ ਹੁਣ ਇਧਰੋਂ ਪੈਪ ਤੇ ਇਧਰੋਂ ਮੈਂ ਫੜਿਆ ਵਾ।
ਉਹ ਮੈਂ ਤੇ ਇਕੱਠਾ ਕਰਨ ਲੱਗਾ ਵਾਂ, ਪੈਪ ਪਿਆ ਸੀ ਤਾਂ ਕਰਕੇ।
ਮੇਰੀ ਇੱਕ ਗੱਲ ਸੁਣ ਲਓ।
ਹਾਂ।
ਆਪਣੇ ਭਰਾ ਨੂੰ ਚੱਜ ਨਾਲ ਸਮਝਾ ਦਿਓ। ਹਜੇ ਤੱਕ ਤਾਂ ਮੈਂ ਸਮਝਦੀ ਰਹੀ ਛੋਟਾ ਭਰਾ ਉਹਨੂੰ।
ਹਾਂ, ਤੇ ਕੀ ਗੱਲ ਹੋ ਗਈ ਹੁਣ?
ਉਹ ਹੱਦਾਂ ਪਾਰ ਕਰੀ ਜਾਂਦਾ ਵਾ। ਆਪਦੀ ਜਨਾਨੀ ਨੂੰ ਤਾਂ ਡਾਂਟਣਾ ਹੀ ਡਾਂਟਣਾ, ਆ ਕੇ ਤੇ ਮੇਰੇ ਤੇ ਰੋਹਬ ਪਾਉਣ ਲੱਗ ਪਿਆ, ਭਾਬੀ ਤੁਸੀਂ ਪੁੱਛਦੀਆਂ ਨਹੀਂ ਜੇ ਇਸ ਘਰ 'ਚ ਰਹਿਣਾ। ਇਹੋ ਇਹੋ ਜਿਹੀਆਂ ਦੋ ਚਾਰ ਗੱਲਾਂ ਕੀਤੀਆਂ ਨਾ, ਇਹਦਾ ਘਰ ਬਹੁਤਾ ਨਹੀਂਗਾ। ਮੰਮੀ ਨੂੰ ਨੀ ਇਹ ਮੰਮੀ ਦਾ ਬਹੁਤਾ ਹੇਜਲਾ ਵਾ, ਇਹ ਮੰਮੀ ਦਾ ਜ਼ਿਆਦਾ ਹੇਜਲਾ ਵਾ।
ਨਹੀਂ, ਇਹਦਾ ਫਰਜ਼ ਨਹੀਂ ਬਣਦਾ ਸੀ ਵੀ ਇਹ ਕਹਿਣ ਦਾ ਵੀ ਜੇ ਰਹਿਣਾ, ਜੇ ਰਹਿਣਾ, ਮੰਮੀ ਕਵੇ।
ਘਰ 'ਚ।
ਇਹ ਗੱਲ ਮੰਮੀ ਕਵੇ।
ਮੈਨੂੰ ਨਹੀਂ ਪਤਾ ਹੈਗਾ, ਮੈਂ ਇਹਦੋਂ ਵੱਧ ਕੁਛ ਨਹੀਂ ਜਾਣਦੀ। ਇਹਦੋਂ ਜਿਹੜੇ ਦੋ ਹੱਥ ਕਰਾਉਣੇ ਕਰਵਾਈ ਦੋ।
ਕੋਈ ਨਹੀਂ, ਮੈਂ ਪੁੱਛ ਲੈਣਾ, ਇਹਨੂੰ ਹੀ ਪੁੱਛ ਲੈਣਾ, ਕੋਈ ਗੱਲ ਨਹੀਂ। ਇਹ ਬਾਹਲਾ ਕਵਰ ਕਰਦਾ ਗੱਲ ਤੇ।
ਇਹਨਾਂ ਹੱਦ ਮੁਕਾਤੀ ਆ ਭਾਬੀ ਨੇ ਵੀ, ਕਿੱਦਾਂ ਮੈਨੂੰ ਅੱਗਿਓਂ ਟੁੱਟ ਕੇ ਪੈ ਗਈ ਆ, ਵੀ ਜਿੱਦਾਂ ਮੈਂ ਬੜਾ ਬੇਗਾਨਾ ਹੁੰਦਾ ਵਾਂ। ਤੇ ਮੈਂ ਇਹੋ ਹੀ ਕਿਹਾ ਵਾ ਵੀ ਜੇ ਇਹ ਘਰ 'ਚ ਰਹਿਣਾ ਤੇ ਕਿਹੜੀ ਗੱਲ ਹੋ ਗਈ ਦੱਸ। ਹੁਣ ਵੀਰ ਨੂੰ ਵੀ ਸਿਖਾਤਾ ਈ ਉਹ, ਭਰਤੇ ਕੰਨ, ਉਹਨੇ ਆਣ ਕੇ ਉਲਟਾ ਮੇਰੇ ਦੁਆਲੇ ਹੋਣਾ, ਤੂੰ ਕਿਉਂ ਕਿਹਾ ਵਾ? ਮੇਰੇ ਕਿਹੜੇ ਕੰਨ ਬੋਲੇ ਆ, ਸੁਣ ਲਿਆ ਸਾਰਾ ਕੁਝ ਮੈਂ।
ਹਾਂਜੀ।
ਦੱਸੋ।
ਦੱਸੋ ਜਨਾਬ ਜੀ, ਤੁਸੀਂ ਦੱਸੋ। ਤੁਸੀਂ ਘਰ 'ਚ ਵੱਡੇ ਹੋ ਨਾ, ਤੁਹਾਡਾ ਇੱਜ਼ਤ ਮਾਣ ਜ਼ਿਆਦਾ ਵਾ, ਤੁਸੀਂ ਗੱਲ ਕਰੋ, ਤੁਸੀਂ ਦੱਸੋ ਹੁਣ ਕੋਈ ਗੱਲ ਮੈਨੂੰ ਦੱਸਣੀ ਆ ਤੇ ਕੋਈ ਗੱਲਬਾਤ ਕਰਨੀ ਆ ਤੇ। ਮਾਂ ਦਾ ਸਿਰਫ ਤੈਨੂੰ ਫਿਕਰ ਨਹੀਂ ਆ, ਮੈਨੂੰ ਵੀ ਹੈਗਾ ਫਿਕਰ।
ਉਹ ਹੈ ਨਹੀਂ ਤੁਹਾਨੂੰ ਕਿਸੇ ਨੂੰ।
ਸਾਰਿਆਂ ਦਾ ਫਿਕਰ ਹੈਗਾ ਵਾ।
ਉਹ ਨਹੀਂ ਯਾਰ।
ਪਰ ਤੇਰੇ ਵਾਂਗੂ ਵੱਧ ਘੱਟ ਜ਼ਬਾਨ ਨਹੀਂ ਚਲਾਉਂਦਾ ਨਾ।
ਆਹੋ, ਬਹੁਤ ਜ਼ਬਾਨ ਚਲਾਤੀ ਮੈਂ।
ਤੂੰ ਜ਼ਬਾਨ ਹੀ ਚਲਾਉਣਾ, ਹੋਰ ਕੀ ਕਰਦਾ?
ਵੀਰ, ਭਾਬੀ ਦੇ ਨਾਂ ਚੁੱਕਣਾ ਚਾ, ਨਾਂ ਚੁੱਕਣਾ ਚਾ। ਮੈਂ ਨਹੀਂ ਸੁੱਖ ਦੀਆਂ ਚੁੱਕਣਾ ਚਾਹੁੰਦਾ।
ਚੁੱਕਣਾ ਦੀ ਗੱਲ ਹੈ ਨਹੀਂ ਗੀ ਕੋਈ ਵੀ ਇਹਦੇ ਵਿੱਚ ਕੋਈ ਵੀ, ਪਰ ਕਿਸੇ ਤਰੀਕੇ ਨਾਲ ਗੱਲ ਕਰੀਦੀ ਹੁੰਦੀ ਆ। ਤੂੰ ਜਾ ਕੇ ਉਹਨੂੰ ਕਹਿੰਦਾ ਵੀ ਇਸ ਘਰ 'ਚ ਰਹਿਣਾ, ਘਰ ਤੇਰਾ ਇਕੱਲੇ ਦਾ ਵਾ? ਤੇਰਾ ਇਕੱਲੇ ਦਾ ਘਰ ਵਾ?
ਸਾਡਾ ਵੀ ਨਹੀਂ ਫਿਰ।
ਮੰਮੀ ਦਾ ਨਹੀਂ ਹੈਗਾ?
ਮੈਂ ਉਹ ਤੇ ਕਹਿਣ ਡਿਆ, ਨਾ ਮੇਰਾ ਨਾ ਤੁਹਾਡਾ, ਜਿੰਨਾ ਚਿਰ
ਇਹ ਗੱਲ ਮੰਮੀ ਕਵੇ ਤੇ ਫੇਰ ਕੋਈ ਗੱਲ ਹੈ ਨਹੀਂ ਗੀ। ਇਹ ਗੱਲ ਤੂੰ ਕਹੀ ਆ ਤਾਂ ਚੁਭੀ ਆ, ਤੇ ਤਾਂ ਕਰਕੇ ਮੈਨੂੰ ਪਤਾ ਲੱਗਿਆ ਇਹ ਗੱਲ ਦਾ। ਔਰ ਇੰਨੀ ਗੱਲ ਤੂੰ ਇਹ ਸੋਚ ਕੇ ਰੱਖ ਵੀ ਇਹ ਮੰਮੀ ਦਾ ਘਰ ਵਾ। ਮੰਮੀ ਕਵੇ ਇਹ ਗੱਲ ਵੀ ਤੁਸੀਂ ਘਰ 'ਚ ਨਹੀਂ ਰਹਿਣਾ।
ਮੈਂ ਵੀ ਭਾਬੀ ਨੂੰ ਇਹੋ ਕਿਹਾ ਵਾ।
ਤੇਰਾ ਫਰਜ਼ ਨਹੀਂ ਬਣਦਾ। ਤੂੰ ਆਪਣੀ ਜਨਾਨੀ ਤੇ ਰੋਹਬ ਪਾ, ਭਾਵੇਂ ਉਹਨੂੰ ਕੁੱਟ ਤੇ ਭਾਵੇਂ ਮਾਰ, ਜੋ ਮਰਜ਼ੀ ਕਰ। ਮੈਂ ਉਹ ਵੀ ਨਹੀਂ ਆਂਹਦਾ ਵੀ ਉਹਨੂੰ ਕੁੱਟ ਮਾਰ, ਪਰ ਤਰੀਕੇ ਨਾਲ, ਕਿਸੇ ਤਰੀਕੇ ਨਾਲ ਚੱਲਣਾ ਸਿੱਖ, ਤੈਨੂੰ ਮੈਂ ਦੱਸਾਂ।
ਤੁਹਾਨੂੰ ਤੇ ਬਹੁਤ ਤਰੀਕੇ ਆ।
ਮੈਨੂੰ ਸਾਰੇ ਤਰੀਕੇ ਹੈਗੇ ਆ, ਤਾਂ ਹੀ ਤੈਨੂੰ ਦੱਸਣ ਡਿਆ ਵਾਂ। ਮੈਂ ਸਹਿਜ ਸੁਭਾਅ ਨਾਲ ਆਇਆ ਤੇਰੇ ਨਾਲ ਗੱਲ ਕਰਨ ਵਾਸਤੇ, ਮੈਂ ਲੜਨ ਨਹੀਂ ਆਇਆ ਤੇਰੇ ਨਾਲ।
ਆਹੋ, ਤੇ ਆਹ ਸਹਿਜ ਸੁਭਾਅ ਵਾ।
ਮੈਂ ਤੈਨੂੰ ਸਹਿਜ ਸੁਭਾਅ ਨਾਲ ਗੱਲ ਦੱਸਦਾ ਵਾਂ, ਜਦੋਂ ਵੀ ਦੱਸਦਾ ਤੈਨੂੰ ਮੈਂ। ਅੱਗੇ ਵੀ ਤੈਨੂੰ ਬੜੀ ਵਾਰੀ ਸਮਝਾਇਆ ਵਾ, ਤੈਨੂੰ ਹੁਣ ਵੀ ਸਮਝਾਉਣ ਡਿਆ ਵਾਂ। ਕੋਈ ਗੱਲ ਕਰਨ ਵਾਲੀ ਗੱਲ ਕਰਨਾ ਸਿੱਖ ਲੈ ਪਹਿਲਾਂ, ਗੱਲ ਰਹਿਣਾ ਘਰ ਦੇ ਵਿੱਚ।
ਮੈਂ ਤੇ ਵੇਖਣ ਡਿਆ, ਵੇਖਣ ਡਿਆ ਮੈਂ ਸਾਰਿਆਂ ਦੇ ਮੂੰਹ ਵੱਲ, ਕੀ ਚੱਲਣ ਡਿਆ ਇੱਥੇ, ਕੀ ਨਹੀਂ।
ਇੰਨੀ ਜ਼ਿਆਦਾ ਮਾਂ ਦਾ ਫਿਕਰ ਨਾ ਕਰਿਆ ਕਰ ਵੀ ਤੇਰੀ ਮਾਂ ਇਕੱਲੇ ਦੀ ਨਹੀਂ ਆ, ਮੇਰੀ ਵੀ ਮਾਂ ਹੈਗੀ ਆ।
ਜੇ ਤੁਹਾਡੀ ਹੁੰਦੀ ਨਾ ਤੇ ਤੁਹਾਨੂੰ ਫਿਕਰ ਹੁੰਦਾ।
ਮੈਨੂੰ ਫਿਕਰ ਹੈਗਾ ਵਾ, ਸਾਰੇ
ਇੱਕ ਵਾਰੀ ਵੀ ਨਹੀਂ ਪੁੱਛਿਆ ਮੰਮੀ ਦਵਾਈ ਖਾਧੀ ਕਿ ਨਹੀਂ।
ਮੈਂ ਪੁੱਛ ਲੈਣਾ, ਸਾਰੇ ਕੰਮ ਕਰਦਾ ਵਾਂ, ਪੁੱਛ ਲੂੰਗਾ। ਮੰਮੀ ਨਿਆਣੀ ਨਹੀਂ ਆ, ਮੰਮੀ ਮੰਜੇ ਤੇ ਨਹੀਂ ਪਈ ਵੀ ਮੰਮੀ ਨੇ ਜਿਹੜਾ ਮੰਜੇ ਤੇ ਪੈ ਗਈ, ਮੰਮੀ ਨੂੰ ਦਵਾਈ ਦਾ ਦਰਦ ਪੁੱਛ ਕੇ ਆਵਾਂ, ਮੰਮੀ ਚੰਗੀ ਭਲੀ ਤੁਰੀ ਫਿਰਦੀ ਆ, ਠੀਕ ਠਾਕ ਆ।
ਪਾ ਦੋ ਮੰਜੇ ਤੇ ਪਾ ਦੋ, ਹੁਣ ਇਹੋ ਰਹਿ ਗਿਆ ਸੀ।
ਆਹੋ, ਹੁਣ ਤੇਰੇ ਕਹਿਣ ਤੇ ਮੰਜੇ ਤੇ ਪੈ ਗਏ ਤੇ ਤੇਰੇ ਕਹਿਣ ਤੇ ਉੱਠ ਪਏ।
ਨਾ ਮੇਰੇ ਕਹਿਣ ਤੇ ਨਹੀਂ, ਤੁਹਾਡੇ ਕਹਿਣ ਤੇ
ਤੂੰ ਬਸ ਜਿਹੜੇ ਤੇਰੇ ਕਰਨ ਵਾਲੇ ਕੰਮ ਆ ਨਾ, ਤੂੰ ਉਹ ਕਰਿਆ ਕਰ, ਇਹੋ ਜਿਹੇ ਕੰਮ ਰਹਿਣ ਦੇ ਕਰਨ ਨੂੰ।
ਵੇਖ ਓਏ ਭਾਬੀ, ਪਹਿਲਾਂ ਤੇ ਮੰਮੀ ਦੇ ਕੰਨ ਭਰਦੀ ਸੀ ਤੇ ਉਦੋਂ ਮੰਮੀ ਨੇ ਸਾਡਾ ਘਰ ਚੁੱਕਣੇ ਲਿਆ ਸੀ ਇਹ ਹਨਾ, ਤੇ ਹੁਣ ਵੀਰ ਦੇ ਕੰਨ ਭਰਤੇ ਆ। ਹੁਣ ਵੀਰ ਬਸ ਚੜ ਗਿਆ ਸਿਰ ਤੇ, ਹੁਣ ਇਹਨੇ ਨਹੀਂ ਵੇਖੀ ਬੋਲਣੋਂ ਹਟਣਾ, ਇਹਨੇ ਨਹੀਂ ਮੇਰੇ ਦੁਆਲੇ ਹੋਣੋਂ ਹਟਣਾ। ਬਸ ਕੋਈ ਨਾ ਕੋਈ ਬਹਾਨਾ ਚਾਹੀਦਾ ਘਰ ਚ ਲੜਾਈ ਨੂੰ। ਪੈ ਗਈ ਆ ਹੁਣ, ਹੁਣ ਵੀਰ ਨਾਲ ਖੜਕਣ ਲੱਗ ਪਈ, ਬਸ ਇਹ ਖੜਕਦੀ ਰਹਿਣੀ ਆ।